ਪੰਜਾਬ ਸਰਕਾਰ ਵੱਲੋਂ ਤਨਖਾਹ ਦੇਣ ਵਿੱਚ ਕੀਤੀ ਜਾ ਰਹੀ ਦੇਰੀ ਦੇ ਵਿਰੋਧ ਵਿੱਚ ਪਨਬੱਸ ਪੰਜਾਬ ਰੋਡਵੇਜ਼ ਦੇ ਠੇਕੇਦਾਰ ਮੁਲਾਜ਼ਮਾਂ ਨੇ ਹੜਤਾਲ ਕਰ ਦਿੱਤੀ ਹੈ, ਜਿਸ ਕਾਰਨ ਸੂਬੇ ਦੇ ਵਿੱਚ ਅਠਾਰਾਂ ਬੱਸ ਡਿਪੂਆਂ ਤੋਂ ਚੱਲਣ ਵਾਲੀਆਂ ਤੇਰਾਂ ਸੌ ਦੇ ਕਰੀਬ ਬੱਸਾਂ ਪ੍ਰਭਾਵਿਤ ਹੋਈਆਂ ਹਨ। ਪ੍ਰਦਰਸ਼ਨ ਕਰ ਰਹੇ ਮੁਲਾਜ਼ਮਾਂ ਦਾ ਦੋਸ਼ ਹੈ ਕਿ ਸੱਤਾ ਵਿੱਚ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਠੇਕਾ ਮੁਲਾਜ਼ਮਾਂ ਨੂੰ ਪੱਕਾ ਕਰਕੇ ਫਾਇਦਾ ਤਾਂ ਪਹੁੰਚਾਇਆ ਸੀ, ਪਰ ਇਸ ਦੇ ਉਲਟ ਉਹਨਾਂ ਦਾ ਸ਼ੋਸ਼ਣ ਵੱਧ ਗਿਆ। ਉਹਨਾਂ ਨੂੰ ਤਨਖਾਹਾਂ ਸਮੇਂ ਸਿਰ ਨਹੀਂ ਮਿਲ ਰਹੀਆਂ। ਉਂਝ ਮੀਟਿੰਗ ਚੰਡੀਗੜ੍ਹ ਵਿੱਚ ਅੱਜ ਦੁਪਹਿਰੇ ਸਾਢੇ ਦੋ ਵਜੇ ਦੇ ਕਰੀਬ ਹੋਏਗੀ, ਇਸ ਤੋਂ ਬਾਅਦ ਅਗਲਾ ਫੈਸਲਾ ਲਿਆ ਜਾਵੇਗਾ।
ਮੇਰਾ ਨਾਮ ਗੁਰਪ੍ਰੀਤ ਸਿੰਘ ਵੜੈਚ ਆ, ਮੈਂ ਪਨਬੱਸ P R T C contract worker union Ludhiana depot ਦਾ ਜਨਰਲ ਸੈਕਟਰੀ ਹਾਂ। ਅੱਜ ਅਸੀਂ ਪੰਜਾਬ ਰੋਡਵੇਜ਼ ਦੇ ਅਠਾਰਾਂ ਦੇ ਅਠਾਰਾਂ ਡਿਪੂ ਬੰਦ ਕਰਕੇ ਮੁਜ਼ਾਹਰਾ ਕਰ ਰਹੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਜਦੋਂ ਸਰਕਾਰ ਜਦੋਂ ਸੱਤਾ 'ਚ ਆਉਂਦੀ ਆ ਤਾਂ ਬੜੇ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ ਕਿ ਕੱਚੇ ਨਾਮ ਦਾ ਲਫ਼ਜ਼ ਜਿਹੜਾ ਖਤਮ ਕਰ ਦਿੱਤਾ ਜਾਏਗਾ, ਪਰ ਕਿਤੇ ਨਾ ਕਿਤੇ ਦੂਜੀਆਂ ਸਰਕਾਰਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਠੇਕੇਦਾਰੀ ਸਿਸਟਮ ਨੂੰ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਨੂੰ ਵਧਾਵਾ ਦਿੱਤਾ ਗਿਆ ਹੈਗਾ। ਸਾਡੇ ਮਹਿਕਮੇ ਦੇ ਵਿੱਚ ਪਹਿਲਾਂ ਇੱਕ ਠੇਕੇਦਾਰ ਸੀਗਾ, ਪਰ ਇਹਨਾਂ ਨੇ ਆ ਕੇ ਉਹ ਠੇਕੇਦਾਰ ਦੋ ਕਰਤੇ। ਬਾਰਾਂ ਡਿਪੂ ਇੱਕ ਠੇਕੇਦਾਰ ਨੂੰ ਦੇਤੇ, ਛੇ ਇੱਕ ਨੂੰ ਦੇਤੇ, ਹਜੇ ਪਤਾ ਲੱਗਿਆ ਕਿ ਇੱਕ ਠੇਕੇਦਾਰ ਹੋਰ ਆਉਣ ਦੀ ਤਿਆਰੀ ਆ ਤੇ ਠੇਕੇਦਾਰ ਜਿਹੜੇ ਨੇ ਉਹ ਵਰਕਰਾਂ ਦੀ ਅੰਨੀ ਲੁੱਟ ਕਰ ਰਹੇ ਨੇਗੇ। ਅੱਜ ਉੱਨੀ ਤਰੀਕ ਹੋਣ ਦੇ ਬਾਵਜੂਦ ਵੀ ਸਾਡੀ ਜਿਹੜੀ ਤਨਖਾਹ ਗਈ ਉਹ ਕਿਸੇ ਵੀ ਕੱਚੇ ਮੁਲਾਜ਼ਮ ਦੇ ਖਾਤੇ 'ਚ ਨਹੀਂ ਆਈ। ਲਗਾਤਾਰ ਜਿਹੜਾ ਗਾ ਠੇਕੇਦਾਰ ਉਹ ਈ ਪੀ ਐਫ ਤੇ ਈ ਐਸ I ਦੀ ਲੁੱਟ ਕਰ ਰਿਹਾ, ਜਿਹੜਾ ਈ ਪੀ ਐਫ ਤੁਰੰਤ ਨਾਲ ਦੀ ਨਾਲ ਕਟੌਤੀ ਕਰਕੇ ਜਮ੍ਹਾਂ ਕਰਾਉਣਾ ਬਣਦਾ। ਪਿਛਲੇ ਤਿੰਨ ਤਿੰਨ ਮਹੀਨਿਆਂ ਤੋਂ ਸਾਡਾ ਈ ਪੀ ਐਫ ਤੇ ਈ ਐਸ I ਦਾ ਪੈਸਾ ਜਿਹੜਾ ਹੈਗਾ ਉਹ ਜਮ੍ਹਾਂ ਨਹੀਂ ਹੋ ਰਿਹਾ। ਲੱਖਾਂ ਰੁਪਈਆ ਜਿਹੜਾ ਹੈਗਾ ਉਹ ਠੇਕੇਦਾਰ ਘੁਟਾਲਾ ਕਰ ਰਿਹਾ। ਕਿਤੇ ਨਾ ਕਿਤੇ ਮੈਨੇਜਮੈਂਟ ਦੀ ਸ਼ਹਿ ਆ, ਕਿਉਂਕਿ ਜਿੱਥੇ ਵੀ ਕਿਤੇ ਵੀਹ ਤੋਂ ਵੱਧ ਮੁਲਾਜ਼ਮ ਕੰਮ ਕਰਦੇ ਨੇ ਆਊਟਸੋਰਸਿੰਗ ਤੇ, ਉੱਥੇ ਪ੍ਰਿੰਸੀਪਲ ਇੰਪਲਾਇਰ ਜਿਹੜਾ ਹੈਗਾ ਉਹ ਸੰਬੰਧਿਤ ਡਿਪਾਰਟਮੈਂਟ ਮੰਨਿਆ ਜਾਂਦਾ ਹੈਗਾ। ਪਰ ਇੱਥੇ ਸਾਡੀ ਅਫਸਰਸ਼ਾਹੀ ਜਿਹੜੀ ਆ ਉਸ ਚੀਜ਼ ਨੂੰ ਦਰਕਨਾਰ ਕਰਦੇ ਹੋਏ ਜਿਹੜੀ ਹੈਗੀ ਠੇਕੇਦਾਰ ਨੂੰ ਲੁੱਟ ਕਰਨ ਦੀ ਇਜਾਜ਼ਤ ਦੇ ਰਹੀ ਹੈਗੀ। ਲੰਬਾ ਲੰਬਾ ਸਮਾਂ ਜਿਹੜਾ ਹੈਗਾ ਉਹ ਪੈਸਾ ਹੈਗਾ ਉਹਨੂੰ ਗੇਮਾਂ ਘੁਮਾਈਆਂ ਜਾਂਦੀਆਂ ਨੇ, ਵਿਆਜ ਖਾਧਾ ਜਾਂਦਾ ਹੈਗਾ, ਈ ਪੀ ਐਫ ਤੇ ਈ ਐਸ I ਦੀ ਲੁੱਟ ਕੀਤੀ ਜਾ ਰਹੀ ਆ। ਸੋ ਮਜਬੂਰਨ ਅੱਜ ਸਾਨੂੰ ਅਠਾਰਾਂ ਦੇ ਅਠਾਰਾਂ ਡਿਪੂ ਬੰਦ ਕਰਕੇ ਪ੍ਰਦਰਸ਼ਨ ਕਰਨਾ ਪੈ ਰਿਹਾ।
ਮੇਨ ਕਾਰਨ ਕੀ ਆ ਤੁਹਾਨੂੰ ਬਾਰ-ਬਾਰ ਧਰਨੇ ਲਗਾਉਣੇ ਪੈ ਰਹੇ?
ਦੇਖੋ, ਅਸੀਂ ਸਰਕਾਰ ਤੋਂ ਲੰਬੇ ਸਮੇਂ ਤੋਂ ਮੰਗ ਕਰ ਰਹੇ ਹਾਂ ਕਿ ਜਿਹੜੀ ਆ ਇਹ ਸਾਡੀ ਮੰਗ ਆ, ਸਾਡੇ ਰੁਜ਼ਗਾਰ ਨੂੰ ਰੈਗੂਲਰ ਕੀਤਾ ਜਾਵੇ ਤਾਂ ਜੋ ਜਿਹੜੀਆਂ ਸਾਰੇ ਮੁੱਦੇ ਹੀ ਖਤਮ ਹੋ ਜਾਣ, ਪਰ ਸਰਕਾਰ ਉਹਨਾਂ ਮੰਗਾਂ ਤੋਂ ਲਗਾਤਾਰ ਭੱਜਦੀ ਆ ਰਹੀ ਆ। ਠੇਕੇਦਾਰਾਂ ਦੇ ਰਾਹੀਂ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਇਹਨਾਂ ਅਦਾਰਿਆਂ ਦੀ ਲੁੱਟ ਕਰਨ ਦੀ ਜਿਹੜੀ ਆ ਸਰਕਾਰ ਵੱਲੋਂ ਇਜਾਜ਼ਤ ਦਿੱਤੀ ਗਈ ਹੈ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਦੇਖੋ, ਅਸੀਂ ਤਾਂ ਸਰਕਾਰ ਨੂੰ ਲੰਬੇ ਸਮੇਂ ਤੋਂ ਅਪੀਲ ਕਰਦੇ ਆ ਰਹੇ ਹਾਂ ਕਿ ਸਾਡੇ ਰੁਜ਼ਗਾਰ ਜਿਹੜੇ ਨੇ ਇਹਨਾਂ ਨੂੰ ਪੱਕਾ ਕੀਤਾ ਜਾਵੇ, ਰੈਗੂਲਰ ਕੀਤਾ ਜਾਵੇ, ਤਾਂ ਜੋ ਜਿਹੜੀ ਇਹ ਲੁੱਟ ਖਸੁੱਟ ਆ ਇਹ ਤੋਂ ਬਚਾਅ ਹੋ ਸਕੇ।
ਹੜਤਾਲ ਕਾਹਦੇ ਕਰਕੇ?
ਮੈਂ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, ਪੰਜਾਬ roadways Punbus P R T C contract worker union Punjab.
ਜੀ।
ਅੱਜ ਅਸੀਂ ਜਥੇਬੰਦੀ ਦੇ ਸੱਦੇ ਤੇ ਪੂਰੇ ਪਨਬੱਸ ਦੇ ਡਿਪੂ ਬੰਦ ਕਰਕੇ ਹੜਤਾਲ ਕਰ ਰਹੇ ਹਾਂ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਠੇਕੇਦਾਰਾਂ ਕਾਰਨ, ਜਿਹੜੇ ਪਨਬੱਸ ਦੇ ਵਿੱਚ ਠੇਕੇਦਾਰ ਕੰਮ ਕਰ ਰਹੇ ਆ, ਉਹਨਾਂ ਦੇ ਕਾਰਨ ਸਾਡੀਆਂ ਤਨਖਾਹਾਂ ਲਗਾਤਾਰ ਲੇਟ ਆ ਰਹੀਆਂ, ਲਗਭਗ ਮਹੀਨਾ ਮਹੀਨਾ ਪੈਂਡਿੰਗ ਹੋ ਜਾਂਦੀਆਂ, ਜਿੱਥੇ ਹਰੇਕ ਮੁਲਾਜ਼ਮ ਦੀ ਤਨਖਾਹ ਇੱਕ ਜਾਂ ਦੋ ਤਰੀਕ ਨੂੰ ਆ ਜਾਂਦੀ ਆ। ਅੱਜ ਉੱਨੀ ਤਰੀਕ ਹੋ ਗਈ ਆ, ਅਜੇ ਤੱਕ ਪਨਬੱਸ ਦੇ ਮੁਲਾਜ਼ਮਾਂ ਦੀ ਜਿਹੜੀ ਤਨਖਾਹ ਅਜੇ ਤੱਕ ਨਹੀਂ ਆਈ, ਕਿਉਂਕਿ ਪਿਛਲੇ ਸਮੇਂ ਤੋਂ ਜਿਹੜਾ ਠੇਕੇਦਾਰ ਆ, ਉਹਨੇ ਜਿਹੜਾ ਮੁਲਾਜ਼ਮ ਦੀ ਤਨਖਾਹ ਦੇ ਵਿੱਚੋਂ E S I, E P F ਜਮ੍ਹਾਂ ਕਰਾਉਣਾ ਹੁੰਦਾ, ਉਹ ਸਮੇਂ ਸਿਰ ਨਾ ਜਮ੍ਹਾਂ ਕਰਾਉਣ ਕਰਕੇ ਇੱਕ ਤੇ ਵਿੱਤੀ ਲਾਭਾ ਜਿਹੜੇ ਉਹਨਾਂ ਨੂੰ ਮਿਲਣੇ ਹੁੰਦੇ ਆ ਮੁਲਾਜ਼ਮ ਨੂੰ, ਉਹ ਤੋਂ ਵਾਂਝਾ ਰੱਖਿਆ ਜਾਂਦਾ, ਦੂਜਾ ਉਹਦੀ ਤਨਖਾਹ 'ਚ ਦੇਰੀ ਕੀਤੀ ਜਾਂਦੀ ਆ। ਤੇ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜੇ ਵੀ ਮੁਲਾਜ਼ਮ ਨੌਕਰੀਆਂ ਕਰਦੇ, ਉਹਨਾਂ ਦਾ ਪਰਿਵਾਰ ਇਸ ਨੌਕਰੀ ਦੇ ਨਾਲ ਜੁੜਿਆ ਵਾ। ਸਾਰਿਆਂ ਦੀਆਂ ਜਿਹੜੀਆਂ ਲੋੜਾਂ ਨੇ ਉਹ ਤਨਖਾਹ ਦੇ ਨਾਲ ਜੁੜੀਆਂ ਹੋਈਆਂ ਨੇ, ਕਿਉਂਕਿ ਕਿਸੇ ਨੇ ਰਾਸ਼ਨ ਲੈਣਾ, ਦੁੱਧ ਲੈਣਾ ਜਾਂ ਹੋਰ ਆਪਣੇ ਘਰਾਂ ਦੀ ਲੋੜਾਂ ਪੂਰਤੀ ਵਾਸਤੇ ਤੇ ਇਹ ਸਾਰਾ ਕੰਮਕਾਰ ਕਰਨੇ ਹੁੰਦੇ ਆ। ਪਰ ਅੱਜ ਉੱਨੀ ਤਰੀਕ ਹੋਣ ਦੇ ਬਾਵਜੂਦ ਤਨਖਾਹ ਨਾ ਆਉਣ ਕਰਕੇ ਪੰਜਾਬ ਦੇ ਪਨਬੱਸ ਦੇ ਡਿਪੂ ਮੁਕੰਮਲ ਤੌਰ ਤੇ ਬੰਦ ਆ।
ਜੀ, ਤੇ ਸਰ ਇਹ ਹੜਤਾਲ ਕੱਲੀ ਲੁਧਿਆਣੇ 'ਚ ਹੈ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੈ?
ਇਹ ਪਨਬੱਸ ਦੇ ਜਿਹੜੇ ਅਠਾਰਾਂ ਡਿਪੂ ਆ, ਉਹਨਾਂ ਮੁਕੰਮਲ ਤੌਰ ਤੇ ਬੰਦ ਨੇ। ਬੱਸਾਂ ਰੋਕ ਕੇ ਅਸੀਂ ਗੇਟਾਂ ਦੇ ਉੱਤੇ ਰੋਸ ਪ੍ਰਦਰਸ਼ਨ ਕਰਦੇ ਆ, ਮੁਲਾਜ਼ਮ ਡਿਊਟੀਆਂ ਤੇ ਹਾਜ਼ਰ ਨੇ ਤੇ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ।
ਕਿੰਨੀਆਂ ਟੋਟਲ ਬੱਸਾਂ ਹੈ ਜਿਹੜੀਆਂ ਬੰਦ ਕੀਤੀਆਂ ਗਈਆਂ?
ਲਗਭਗ ਤੇਰਾਂ ਚੌਦਾਂ ਸੌ ਦੇ ਕਰੀਬ ਜਿਹੜੀਆਂ ਪਨਬੱਸ ਦੀਆਂ ਬੱਸਾਂ ਨੇ, ਉਹ ਮੁਕੰਮਲ ਤੌਰ ਤੇ ਬੰਦ।
ਤੇ ਸਰ ਇਹ ਹੜਤਾਲ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਰਹੇਗੀ ਜਾਂ
ਇਹ ਅੱਜ ਸਵੇਰੇ ਪਹਿਲੇ ਟਾਈਮ ਤੋਂ ਬੰਦ ਆ, ਉਸ ਤੋਂ ਬਾਅਦ ਮਤਲਬ ਤਨਖਾਹ ਪੈਣ ਦੀ ਵੀ ਸੰਭਾਵਨਾ ਮੈਨੇਜਮੈਂਟ ਪ੍ਰੋਸੈਸ 'ਚ ਚੱਲ ਰਹੀ ਆ, ਤੇ ਬਾਕੀ ਅੱਜ ਸ਼ਾਮਾਂ ਨੂੰ ਢਾਈ ਵਜੇ ਮੀਟਿੰਗ ਬੁਲਾਈ ਆ ਡਾਇਰੈਕਟਰ ਸਟੇਟ ਟਰਾਂਸਪੋਰਟ ਦਫ਼ਤਰ ਨੇ, ਤੇ ਉੱਥੇ ਮੀਟਿੰਗ ਕਰਨ ਤੋਂ ਬਾਅਦ ਹੀ ਫੈਸਲਾ ਲਿਆ ਜਾਊਗਾ।
ਜੇ ਤਨਖਾਹ ਹਜੇ ਵੀ ਨਹੀਂ ਪਾਈ ਗਈ, ਫਿਰ ਨੈਕਸਟ ਸਟੈਪ ਤੁਹਾਡਾ ਕੀ ਹੋਏਗਾ ਸਰ?
ਤੇ ਨੈਕਸਟ ਸਟੈਪ ਸਰਕਾਰ ਵੱਲ ਨੂੰ ਹੀ ਆ। ਜੇਕਰ ਸਾਡਾ ਵਿਭਾਗ ਅੱਜ ਅਧਿਕਾਰੀ ਸਾਡੀ ਗੱਲ ਨੂੰ ਨਹੀਂ ਸੁਣਦੇ ਤੇ ਪੰਜਾਬ ਸਰਕਾਰ ਦੇ ਵਿਰੁੱਧ ਮੋਰਚਾ ਖੋਲਾਂਗੇ।
ਤੁਹਾਡੇ ਹੜਤਾਲ ਦੇ ਨਾਲ ਆਮ ਪਬਲਿਕ ਨੂੰ ਤਾਂ ਪਰੇਸ਼ਾਨੀ ਆ ਰਹੀ ਹੈ, ਉਹਦੇ ਲਈ ਕੀ ਕਹਿਣਾ?
ਬਿਲਕੁਲ ਅਸੀਂ ਮਾਫੀ ਚਾਹੁੰਦੇ ਹਾਂ, ਕਿਉਂਕਿ ਜਿਹੜੇ ਬੱਸਾਂ 'ਚ ਸਫ਼ਰ ਕਰਦੇ ਆ ਸਾਡੇ ਪਰਿਵਾਰ ਨੇ, ਤੇ ਸਾਡੇ ਬੱਚਿਆਂ ਨੂੰ, ਪਰਿਵਾਰਾਂ ਨੂੰ ਹੁਣ ਛੁੱਟੀਆਂ ਵੀ ਹੋਈਆਂ ਨੇ, ਤੇ ਇਹਦੇ ਕਰਕੇ ਲੋਕ ਵੱਧ ਸਫ਼ਰ ਕਰ ਰਹੇ ਆ ਬੱਸਾਂ ਦੇ ਵਿੱਚ, ਗਰਮੀ ਵੀ ਬਹੁਤ ਆ। ਸੋ ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ, ਪਰ ਅਸੀਂ ਵੀ ਪਰਿਵਾਰਾਂ ਵਾਲੇ ਆ, ਸਾਨੂੰ ਜਿਹੜੀਆਂ ਲੋੜਾਂ ਦੀ ਪੂਰਤੀ ਆ ਉਹ ਨਹੀਂ ਕੀਤੀ ਸਰਕਾਰ ਨੇ, ਤਾਂ ਹੀ ਅਸੀਂ ਰੋਸ ਦੇ ਵਿੱਚ ਮਜਬੂਰਨ ਅਸੀਂ ਵੀਹ ਦਿਨ ਸਬਰ ਰੱਖਿਆ। ਅੱਜ ਜਾ ਕੇ ਉੱਨੀ ਤਰੀਕ ਨੂੰ ਅਸੀਂ ਚੱਕਾ ਜਾਮ ਕੀਤਾ। ਕੋਈ ਸਾਡਾ ਸ਼ੌਂਕ ਨਹੀਂਗਾ। ਅੱਜ ਵੀ ਜੇ ਸਾਡੀਆਂ ਮੰਗਾਂ ਹੱਲ ਹੋ ਜਾਂਦੀਆਂ ਤੇ ਅਸੀਂ ਲੋਕਾਂ ਨੂੰ ਸਰਵਿਸ ਦੇਣ ਲਈ ਤਿਆਰ ਆ।
ਲੇਕਿਨ ਜਦ ਸਰਕਾਰ ਆਈ ਸੀ ਸੱਤਾ ਦੇ ਵਿੱਚ, ਉਹਨੇ ਕਿਹਾ ਸੀ ਇੱਦਾਂ ਦੀਆਂ ਕੋਈ ਹੜਤਾਲਾਂ ਨਹੀਂ ਹੋਣ ਦਿੱਤੀਆਂ ਜਾਣੀਆਂ, ਲੋਕਾਂ ਨੂੰ ਕੋਈ ਤਕਲੀਫਾਂ ਨਹੀਂ ਦਿੱਤੀਆਂ ਜਾਣੀਆਂ, ਉਹਦੇ ਬਾਰੇ ਕੀ ਕਹਿਣਾ?
ਬਿਲਕੁਲ ਦਾਅਵੇ ਤੇ ਵਾਅਦੇ ਰਹਿ ਗਏ ਆ, ਕਿਉਂਕਿ ਗਰਾਊਂਡ ਲੈਵਲ ਤੇ ਕੁਝ ਨਹੀਂ ਬਦਲਿਆ, ਕਿਉਂਕਿ ਟਰਾਂਸਪੋਰਟ ਵਿਭਾਗ ਦਾ ਇਹੋ ਜਿਹਾ ਮਾੜਾ ਹਾਲਾਤ ਆ। ਸਰਕਾਰ ਫ੍ਰੀ ਸੁਵਿਧਾ ਦਿੱਤੀਆਂ ਔਰਤਾਂ ਨੂੰ ਪਿਛਲੇ ਸਮੇਂ, ਪਰ ਇਹ ਸਰਕਾਰ ਦੇ ਆਉਣ ਤੇ ਲਗਭਗ ਪੰਜ ਛੇ ਸੌ ਬੱਸ ਦੋਨਾਂ ਵਿਭਾਗਾਂ 'ਚ ਕੰਡਮ ਹੋ ਗਈ ਆ। ਇੱਕ ਵੀ ਬੱਸ ਸਰਕਾਰ ਨੇ ਨਵੀਂ ਨਹੀਂ ਪਾਈ ਜਿਹਦੇ ਨਾਲ ਲੋਕਾਂ ਨੂੰ ਸਫ਼ਰ ਸਹੂਲਤ ਦੇਣੀ ਆ। ਤੇ ਅੱਜ ਲੋੜ ਆ ਬਹੁਤ ਵੱਡੀ ਗਿਣਤੀ ਦੀ ਬੱਸਾਂ ਦੀ, ਕਿਉਂਕਿ ਔਰਤਾਂ ਨੂੰ ਫ੍ਰੀ ਸਫ਼ਰ ਸਹੂਲਤ ਦਿੱਤੀ ਆ, ਹੋਰ ਸਟੂਡੈਂਟ ਜਾਂ ਹੋਰ ਸਤਾਰਾਂ ਅਠਾਰਾਂ ਕੈਟਾਗਰੀਆਂ ਫ੍ਰੀ ਸਫ਼ਰ ਸਹੂਲਤ ਲੈਂਦੀਆਂ, ਉਹਨਾਂ ਨੂੰ ਮਤਲਬ ਬੱਸਾਂ ਦੀ ਦੇਣ ਦੀ ਲੋੜ ਸੀਗੀ, ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਲੋੜ ਸੀਗੀ। ਉਹ ਰੈਗੂਲਰ ਕਰਨ ਵਾਲੀਆਂ ਗੱਲਾਂ ਤੇ ਇੱਕ ਪਾਸੇ ਰਹਿ ਗਈਆਂ, ਜਿੱਥੇ ਤਨਖਾਹਾਂ ਸਮੇਂ ਸਿਰ ਨਹੀਂ ਮਿਲਦੀਆਂ, ਇਹ ਵੱਡੀ ਦਿੱਕਤ ਆ ਰਹੀ।
ਸਰਕਾਰ ਤੋਂ ਹੁਣ ਕੀ ਮੰਗ ਕਰਦੇ ਆ ਸਰ?
ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਮੁਲਾਜ਼ਮ ਨੇ ਇਹਨਾਂ ਦੀਆਂ ਇੱਕ ਤੇ ਤਨਖਾਹਾਂ ਪ੍ਰੋਪਰ ਸਮੇਂ ਸਿਰ ਪੈਣੀਆਂ ਚਾਹੀਦੀਆਂ, ਦੂਜਾ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਗਾਂ ਨੇ, ਲੰਬੇ ਸਮੇਂ ਤੋਂ ਮੁਲਾਜ਼ਮ ਕਹਿੰਦੇ ਵੀ ਠੇਕੇਦਾਰਾਂ ਨੂੰ ਬਾਹਰ ਕੱਢ ਕੇ ਕੰਟਰੈਕਟ ਤੇ ਤੇ ਰੈਗੂਲਰ ਕੀਤਾ ਜਾਵੇ।
ਤੇ ਕੰਟਰੈਕਟ ਵਾਲੇ ਮੁਲਾਜ਼ਮ ਵੀ ਆ ਸਾਡੇ ਕੋਲ। ਕਿਸੇ ਵੀ ਮੁਲਾਜ਼ਮ ਨੂੰ ਅਜੇ ਤੱਕ ਰੈਗੂਲਰ ਨਹੀਂ ਕੀਤਾ। ਸਰਕਾਰ ਬੋਰਡ ਬੜੇ ਲਾਉਂਦੀ ਆ ਕਿ ਅਸੀਂ ਇੰਨੇ ਮੁਲਾਜ਼ਮ ਰੈਗੂਲਰ ਕਰਤੇ, ਇੰਨੇ ਲਾਤੇ ਆ, ਪਰ ਟਰਾਂਸਪੋਰਟ ਵਿਭਾਗ ਦੇ ਵਿੱਚ ਇੱਕ ਵੀ ਮੁਲਾਜ਼ਮ ਅਜੇ ਤੱਕ ਰੈਗੂਲਰ ਨਹੀਂ ਕੀਤਾ। ਕੰਟਰੈਕਟ ਤੇ ਵੀ ਆ ਤੇ ਆਊਟਸੋਰਸ ਤੇ ਵੀ ਕੰਮ ਕਰਦਾ।
ਕਿੱਥੋਂ ਆਏ ਹੋ, ਕਿੱਥੇ ਜਾਣਾ ਸੀਗਾ?
ਧਰਮਸ਼ਾਲਾ ਤੋਂ ਆਏ ਹਾਂ, ਪਟਿਆਲੇ ਜਾਣਾ।
ਠੀਕ ਹੈ, ਤੇ ਕੀ ਦਿੱਕਤ ਆ ਰਹੀ ਹੈ?
ਬੱਸ ਨਹੀਂ ਮਿਲ ਰਹੀ।
ਠੀਕ ਹੈ, ਤੁਹਾਨੂੰ ਪਤਾ ਕੋਈ ਹੜਤਾਲ ਅੱਜ?
ਨਹੀਂ, ਇਹ ਨਹੀਂ ਪਤਾ ਸੀਗਾ ਸਾਨੂੰ। ਉੱਥੋਂ ਤਾਂ ਸਾਨੂੰ ਪੀਆਰਟੀਸੀ ਵਾਲੀ ਹੀ ਮਿਲੀ ਸੀ, ਹੁਣ ਉਰੇ ਆ ਕੇ ਨਹੀਂ ਮਿਲ ਰਹੀ ਲੁਧਿਆਣੇ 'ਚ।
ਕਾਫੀ ਦਿੱਕਤ ਹੋ ਰਹੀ ਹੈ?
ਹਾਂਜੀ।
ਕਿੰਨੇ ਕੁ ਵਜੇ ਤੱਕ ਪਹੁੰਚੇ? ਗਰਮੀ ਬਹੁਤ ਲੱਗੀ।
ਬਹੁਤ ਜ਼ਿਆਦਾ ਗਰਮੀ, ਬੱਚੇ ਛੋਟੇ ਨਾਲ ਹੈ, ਪਰੇਸ਼ਾਨੀ ਹੋ ਰਹੀ ਹੈ ਬਹੁਤ ਜ਼ਿਆਦਾ।
ਕੀ ਨਾਮ ਹੈ, ਕਿੱਥੋਂ ਆਏ?
ਧਰਮਸ਼ਾਲਾ ਤੋਂ ਆਏ।
ਅੱਛਾ, ਕਿੱਥੇ ਜਾਣਾ ਸੀਗਾ?
ਅਸੀਂ ਹੁਣ ਪਟਿਆਲਾ ਜਾਣਾ।
ਕੀ ਦਿੱਕਤ ਆ ਰਹੀ ਹੈ?
ਬੱਸ ਨਹੀਂ ਮਿਲ ਰਹੀ ਪੀਆਰਟੀਸੀ।
ਅੱਛਾ, ਤੇ ਗਰਮੀ ਬਹੁਤ ਹੈ।
ਗਰਮੀ ਬਹੁਤ ਹੈ, ਬੱਚੇ ਨਾਲ ਹੈ ਛੋਟੇ। ਕਾਫੀ ਦੇਰ ਤੋਂ ਵੇਟ ਕਰ ਰਹੇ ਹਾਂ, ਬੱਸ ਲੱਗ ਨਹੀਂ ਰਹੀ ਹੈ।
ਠੀਕ ਹੈ, ਤੇ ਹੁਣ ਪ੍ਰਾਈਵੇਟ ਬੱਸ ਦਾ ਜਾਓਗੇ?
ਹਾਂਜੀ, ਹੁਣ ਪ੍ਰਾਈਵੇਟ 'ਚ ਹੀ ਜਾਵਾਂਗੇ ਜੇ ਨਾ ਮਿਲੇ।
ਤੋਂ ਆਏ ਧਰਮਪਾਲ ਜੀ।
ਅੱਛਾ, ਕੀ ਹੋਇਆ ਦਿੱਕਤ?
ਕੀ ਆ, ਇੱਥੇ ਆਏ ਤੇ ਹੁਣ ਬੱਸ ਨਹੀਂ ਹੈ ਕਹਿੰਦੇ ਸਰਕਾਰੀ।
ਅੱਛਾ।
ਪ੍ਰਾਈਵੇਟ ਬੱਸੇ ਚੱਲਦੀ ਹੈ। ਬੱਚੇ ਨਾਲ ਆਏ ਤੇ ਸਮਾਨ ਪੰਜ ਦਿਨਾਂ ਬਾਅਦ ਆਇਆ, ਸਾਨੂੰ ਤਾਂ ਪਤਾ ਨਹੀਂ।